Gurdwara Sri Arisar Sahib ਪਹੁੰਚ ਚੁੱਕੇ ਹਾਂ ਜੀ ਆਪਾਂ। ਇਹ ਗੁਰੂ ਘਰ ਦਾ ਮੇਨ ਗੇਟ ਆ ਗਿਆ, ਤੁਸੀਂ ਦੇਖ ਸਕਦੇ ਹੋ। ਜਦੋਂ ਹੀ ਆਪਾਂ ਗੁਰੂ ਘਰ ਦੇ ਅੰਦਰ ਜਾਵਾਂਗੇ, ਸਭ ਤੋਂ ਪਹਿਲਾਂ ਸੱਜੇ ਪਾਸੇ ਤੁਹਾਨੂੰ ਜੋੜਾ ਘਰ ਨਜ਼ਰ ਆਉਂਦਾ। ਉੱਥੇ ਤੁਸੀਂ ਆਪਣੇ ਜੋੜੇ ਜੁੱਤੀਆਂ ਜਮ੍ਹਾਂ ਕਰਵਾ ਸਕਦੇ ਹੋ। ਆ ਸਾਹਮਣੇ ਇੱਥੇ ਆਪਾਂ ਦੇਗ ਪ੍ਰਸ਼ਾਦ ਕਰਵਾ ਸਕਦੇ ਹਾਂ ਜਿਹਨੇ ਕਰਵਾਉਣਾ। ਤੇ ਬਾਰਿਸ਼ ਸਾਨੂੰ ਸਾਰੇ ਰਾਹ ਹੁੰਦੀ ਆਈ ਅੱਜ, ਸਾਰੇ ਰਾਹ ਬਾਰਿਸ਼। ਇੱਥੇ ਵੀ ਅੱਜ ਬਹੁਤ ਬਾਰਿਸ਼ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਜਾਣ ਉਪਰੰਤ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਸੇਵਾ ਦਾ ਮੌਕਾ ਮਿਲਿਆ, ਜਿਸ ਨਾਲ ਮਨ ਨੂੰ ਬਹੁਤ ਖੁਸ਼ੀ ਮਿਲੀ। ਬਾਣੀ ਕਹਿੰਦੀ ਹੈ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਹਾਂਜੀ। ਗੁਰੂ ਘਰ ਸਾਹਿਬ ਵਿਖੇ ਜਾ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਜ ਤਾਂ ਕੁਦਰਤੀ ਵਰਖ ਹੈਗੀ, ਅੱਜ ਤਾਂ ਪਾਣੀ ਦੀ ਲੋੜ ਨਹੀਂ।
ਹਾਂਜੀ, ਵਰਖਾ ਬਾਬਾ ਜੀ ਸਾਰੇ ਆਏ, ਅਸੀਂ ਤਲਵੰਡੀ ਸਾਬੋ ਤੋਂ ਆਏ ਆ, ਸਾਰੇ ਰਾਹ ਵਰਖਾ ਹੁੰਦੀ ਆਈ ਹੈ ਜੀ।
ਕੱਲ ਬਾਰਾਂ ਵਜੇ ਦਾ ਸ਼ੁਰੂ ਹੋ ਗਿਆ।
ਹਾਂਜੀ। Gurudwara ਸ੍ਰੀ ਅੜੀਸਰ ਸਾਹਿਬ ਪਿੰਡ ਧੌਲਾ, ਜ਼ਿਲ੍ਹਾ Barnala ਤੇ ਬਾਰ-ਬਾਰ ਬਣਿਆ ਹੋਇਆ ਹੈ।
ਮੀਂਹ ਆ ਗਿਆ ਜੀ, ਮੀਂਹ ਆ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਦੁਆਰਾ ਸ੍ਰੀ ਕੱਚਾ ਗੁਰੂਸਰ ਸਾਹਿਬ ਤੋਂ ਇੱਥੇ ਆਏ ਸਨ। ਗੁਰੂ ਸਾਹਿਬ ਦਾ ਘੋੜਾ ਜਦੋਂ ਇੱਥੇ ਆ ਕੇ ਰੁਕਿਆ ਤੇ ਅੱਗੇ ਨਹੀਂ ਵਧਿਆ, ਤਾਂ ਸੰਗਤਾਂ ਦੇ ਪੁੱਛਣ ਤੇ ਗੁਰੂ ਸਾਹਿਬਾਨ ਨੇ ਦੱਸਿਆ ਕਿ ਇਸ ਤੋਂ ਅੱਗੇ ਇੱਕ ਮੁਸਲਮਾਨ ਕਿਸਾਨ ਦੇ ਤੰਬਾਕੂ ਦੇ ਖੇਤ ਨੇ। ਗੁਰੂ ਸਾਹਿਬ ਨੇ ਸੰਗਤਾਂ ਨੂੰ ਦੱਸਿਆ ਕਿ ਸਮਾਂ ਆਵੇਗਾ ਜਦੋਂ ਇਹ ਖੇਤਰ ਗੁਰਸਿੱਖਾਂ ਨਾਲ ਭਰ ਜਾਵੇਗਾ। ਗੁਰੂ ਸਾਹਿਬ ਨੇ ਇਸ ਸਥਾਨ ਨੂੰ ਅਸੀਸ ਦਿੱਤੀ ਕਿ ਇੱਥੇ ਲੋਕਾਂ ਦੀਆਂ ਇੱਛਾਵਾਂ ਪੂਰੀਆਂ ਹੋਣਗੀਆਂ ਤੇ ਕਿਹਾ ਜਾਂਦਾ ਕਿ ਇਸ ਜਗ੍ਹਾ ਤੋਂ ਗੁਰੂ ਸਾਹਿਬ ਹੋਰ ਜਗ੍ਹਾ ਲਈ ਰਵਾਨਾ ਹੋਏ, ਜਿਸ ਨੂੰ ਹੁਣ ਗੁਰਦੁਆਰਾ ਸ੍ਰੀ ਖੋਹੀਆਣਾ ਸਾਹਿਬ ਵੀ ਕਿਹਾ ਜਾਂਦਾ ਹੈ।
ਪ੍ਰਭਾਤ ਸੁਧ ਮਨ ਗੁਰ ਪੂਜਾ ਵਿਧ ਸਹਿਤ ਕਰ। ਪ੍ਰਭਾਤ ਸੁਧ ਮਨ ਗੁਰ ਪੂਜਾ ਵਿਧ ਸਹਿਤ ਕਰ।
ਆ ਆ ਗਿਆ ਜੀ ਸਰੋਵਰ। ਇੱਥੇ ਬਹੁਤ ਸੰਗਤਾਂ ਆਉਂਦੀਆਂ, ਇਸ਼ਨਾਨ ਵੀ ਕਰਦੀਆਂ ਤੇ ਆਪਣੇ ਨਾਲ ਵੀ ਪਾਣੀ ਲੈ ਕੇ ਜਾਂਦੇ ਘਰ ਖਾਤਰ। ਆ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੀ ਬਿਲਡਿੰਗ ਦਾ ਕੰਮ ਚੱਲੀ ਜਾਂਦਾ, ਤਿਆਰ ਹੋਈ ਜਾਂਦੀ ਹੈ, ਨਵਾਂ ਲੰਗਰ ਹਾਲ ਪਈ ਜਾਂਦਾ। ਅੱਜ ਦਿਨ ਜਿਹੜਾ ਹੈਗਾ ਸੋਮਵਾਰ ਆ, ਤਾਂ ਕਰਕੇ ਜਿਹੜਾ ਇੱਥੇ ਹੈਗਾ ਇਕੱਠ ਉਹ ਘੱਟ ਆ। ਹਰ ਐਤਵਾਰ ਨੂੰ ਇੱਥੇ ਇਕੱਠ ਬਹੁਤ ਜ਼ਿਆਦਾ ਹੁੰਦਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਐਤਵਾਰ ਨੂੰ ਬਹੁਤ ਵੱਡਾ ਇਕੱਠ ਹੁੰਦਾ ਇੱਥੇ, ਸਮਾਗਮ ਹੁੰਦਾ ਐਤਵਾਰ ਨੂੰ।
ਚਾਹ ਦਾ ਲੰਗਰ ਛਕ ਰਹੇ ਹਾਂ ਜੀ।
ਉੱਨੀ ਸੌ ਵੀਹ ਦੇ ਕਰੀਬ ਸ਼੍ਰੀ ਮਾਨ ਬਾਬਾ ਭਗਤ ਸਿੰਘ ਨੇ ਗੁਰਦੁਆਰੇ ਦੀ ਨੀਂਹ ਆ ਜਿਹੜੀ ਉਹ ਰੱਖੀ ਸੀਗੀ ਉੱਨੀ ਸੌ ਵੀਹ ਦੇ ਕਰੀਬ। ਇੱਥੇ ਆ ਕੇ ਜੋ ਵੀ ਆਪਣੇ ਮਨੋਂ ਅਰਦਾਸ ਕਰਦਾ ਉਹਦੀ ਮਨੋਕਾਮਨਾ ਵੀ ਇੱਥੇ ਪੂਰੀ ਹੁੰਦੀ ਆ। ਇੱਥੇ ਰਿਹਾਇਸ਼ ਦਾ ਪ੍ਰਬੰਧ ਵੀ ਹੈਗਾ, ਜੇ ਸੰਗਤ ਦੂਰ ਤੋਂ ਆਉਂਦੀ ਆ ਉਹ ਇੱਥੇ ਰਹਿ ਵੀ ਸਕਦੀ ਆ। ਤੇ ਇੱਥੇ ਹਰ ਸਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰਪੁਰਬ ਵੀ ਮਨਾਏ ਜਾਂਦੇ ਆ, ਬੜੀ ਧੂਮ ਧਾਮ ਨਾਲ ਮਨਾਏ ਜਾਂਦੇ ਆ ਇੱਥੇ ਹਰ ਸਾਲ। ਵਰਖਾ ਬਹੁਤ ਹੋ ਰਹੀ ਹੈ ਜੀ ਅੱਜ।